ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਸੋਲ੍ਹਵਾਂ ਭਾਗ ਪੜ੍ਹਾਂਗੇ। ਹਮ ਮਾਰੇਂਗੇ ਤੁਮਕੋ ਐਸੇ, ਸਾਚ ਕਾਟ ਹੈ ਝੂਠੇ ਜੈਸੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਚੜ੍ਹਤ ਸਿੰਘ ਨੇ ਵਾਰ ਪੜ੍ਹਨੀ ਸ਼ੁਰੂ ਕੀਤੀ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਬਹੁਤੇ ਸਿੰਘ ਚੌਕੜੇ ਮਾਰ ਸਮਾਧੀਆਂ ਵਿੱਚ ਚਲੇ ਗਏ। ਕੁਝ ਸਤਲੁਜ ਵੱਲ ਤੱਕ ਰਹੇ ਸਨ ਤੇ ਕੁਝ ਸੁੱਖਾ ਸਿੰਘ ਦੇ ਦਰਿਆ ਦੀ ਚਾਲ ਵਾਲੇ ਘੋੜੇ ਵੱਲ। ਇੱਕ ਬਜ਼ੁਰਗ ਸਿੰਘ ਨੇ ਕਥਾ ਆਰੰਭ ਕੀਤੀ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇੱਕ ਹੈ ਸਾਡਾ ਸਰਵ ਉੱਚ ਪਰਮ ਪਿਤਾ, ਹਰ ਫਤਿਹ ਉਸ ਦੀ ਹੈ। ਸਰਵਉੱਚ ਦੀ ਸ਼ਕਤੀ ਸਰੂਪ ਭਗਉਤੀ ਜੀ ਸਾਡੀ ਸਹਾਈ ਹੋਵੇ। ਉਸੇ ਅਕਾਲ ਸ਼ਕਤੀ ਦੀ ਵਾਰ ਦਸਵੇਂ ਪਾਤਸ਼ਾਹ ਲਿਖ ਰਹੇ ਹਨ। ਸਭ ਤੋਂ ਪਹਿਲਾਂ ਉਸੇ ਪਰਮ ਸ਼ਕਤੀ ਨੂੰ ਸਿਮਰ ਕੇ ਅਸੀਂ ਗੁਰੂ ਨਾਨਕ ਸਾਹਿਬ ਨੂੰ ਧਿਆਉਂਦੇ ਹਾਂ। ਫਿਰ ਗੁਰੂ ਅੰਗਦ ਦੇਵ ਤੇ ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਨੂੰ ਸਿਮਰਦੇ ਹਾਂ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪਿੱਛੋਂ ਗੁਰੂ ਹਰਿਰਾਏ ਜੀ ਦੀ ਆਰਾਧਨਾ ਕਰਦੇ ਹਾਂ। ਉਸ ਤੋਂ ਮਗਰੋਂ ਧਿਆਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਵਿੱਚ ਲਾਉਂਦੇ ਹਾਂ, ਜਿਨ੍ਹਾਂ ਨੂੰ ਇੱਕ ਵਾਰ ਤੱਕਿਆ ਸਭ ਤਰ੍ਹਾਂ ਦੇ ਦੁੱਖ ਹਰਨ ਹੋ ਜਾਂਦੇ ਨੇ। ਗੁਰੂ ਤੇਗ ਬਹਾਦਰ ਜੀ ਦੇ ਸਿਮਰਨ ਨਾਲ ਨੌ ਨਿਧੀਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਰਵ ਸ਼ਕਤੀਮਾਨ ਪਰਮਪਿਤਾ ਅਤੇ ਨੌ ਸਤਿਗੁਰੂ ਸਾਹਿਬਾਨ ਅੱਗੇ ਜੋਦੜੀ ਹੈ ਕਿ ਸਾਡੀ ਸਹਾਈ ਹੋਣ। ਪਰਮ ਸ਼ਕਤੀ ਨੇ ਸਭ ਤੋਂ ਪਹਿਲਾਂ ਦੋ ਧਾਰਾਂ ਵਾਲਾ ਸ਼ਸਤਰ ਖੰਡਾ ਪੈਦਾ ਕੀਤਾ, ਜਿਸ ਤੋਂ ਸਗਲ ਉਤਪਤੀ ਹੋਈ। ਬ੍ਰਹਮਾ, ਵਿਸ਼ਨੂੰ, ਮਹੇਸ਼ ਵੀ ਤੁਸੀਂ ਪੈਦਾ ਕਰਕੇ ਆਪੋ ਆਪਣੇ ਆਸਣਾਂ ਉੱਤੇ ਸਾਜੇ ਤੇ ਕੁਦਰਤ ਦਾ ਇੱਕ ਖੇਡ ਤਮਾਸ਼ਾ ਜਿਹਾ ਆਰੰਭ ਕੀਤਾ। ਕੋਈ ਪੈਦਾ ਕਰ ਰਿਹਾ ਹੈ, ਕੋਈ ਪਾਲ ਰਿਹਾ ਹੈ, ਕੋਈ ਸੰਘਾਰ ਕਰ ਰਿਹਾ ਹੈ। ਫਿਰ ਸਮੁੰਦਰ, ਪਹਾੜ ਤੇ ਧਰਤੀ ਬਣਾਈ, ਜਿਸ ਉੱਪਰ ਆਕਾਸ਼ ਟਿਕਾਇਆ, ਜੋ ਕਰਾਮਾਤੀ ਢੰਗ ਨਾਲ ਬਿਨਾਂ ਥੰਮ੍ਹਾਂ ਤੋਂ ਸਿਰਫ ਅਕਾਲ ਪੁਰਖ ਜੀ ਦੀ ਹੀ ਓਟ ਨਾਲ ਖੜ੍ਹਾ ਹੈ। ਫਿਰ ਇੱਕੋ ਪਿਤਾ ਤੋਂ ਦੇਵਤੇ ਤੇ ਦੈਂਤ ਪੈਦਾ ਕੀਤੇ ਤੇ ਉਹਨਾਂ ਭਰਾਵਾਂ ਵਿੱਚ ਕਦੇ ਨਾ ਮੁੱਕਣ ਵਾਲੇ ਝਗੜੇ ਦਾ ਆਰੰਭ ਕੀਤਾ। ਹੇ ਸਰਵ ਸ਼ਕਤੀਮਾਨ ਅਕਾਲ ਜੀਓ, ਤੁਸੀਂ ਹੀ ਦੈਂਤਾਂ ਦੇ ਸੰਘਾਰ ਲਈ ਦੁਰਗਾ ਦੀ ਸਾਜਣਾ ਕੀਤੀ। ਤੁਹਾਡੇ ਤੋਂ ਤਾਕਤ ਲੈ ਕੇ ਹੀ ਰਾਮਚੰਦਰ ਜੀ ਨੇ ਆਪਣੇ ਤੀਰਾਂ ਨਾਲ ਦੈਹ ਸਿਰੇ ਰਾਵਣ ਨੂੰ ਪਾਰ ਬੁਲਾਇਆ। ਤੁਸਾਂ ਹੀ ਕ੍ਰਿਸ਼ਨ ਜੀ ਨੂੰ ਬਲ ਬਖਸ਼ਿਆ ਜਦ ਉਹਨਾਂ ਕੰਸ ਨੂੰ ਕੇਸਾਂ ਤੋਂ ਫੜ ਕੇ ਜ਼ਮੀਨ ਤੇ ਪਟਕਾਇਆ ਸੀ। ਹੇ ਪਰਮ ਪਿਤਾ ਜੀਓ, ਤੁਹਾਡਾ ਅੰਤ ਪਾਉਣ ਲਈ ਜੁਗਾਂ ਜੁਗਾਂ ਤੱਕ ਵੱਡੇ ਵੱਡੇ ਮੁਨੀਆਂ ਤੇ ਦੇਵਤਿਆਂ ਨੇ ਸਾਧਨਾਵਾਂ ਕੀਤੀਆਂ, ਤਪ ਸਾਧੇ ਤੇ ਆਪਣੇ ਸਰੀਰ ਭੱਠ ਵਾਂਗ ਤਪਾਏ, ਪਰ ਤੁਹਾਡੀ ਥਾਂ ਕੌਣ ਪਾ ਸਕਦਾ ਹੈ?
ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਇਹੋ ਵਿਡਾਣ। ਕਿਸੇ ਨੇ ਵੀ ਤੁਹਾਡਾ ਅੰਤ ਨਹੀਂ ਪਾਇਆ। ਸੱਚ ਦੇ ਯੁੱਗ ਤੇ ਸਾਧੂ ਸੁਭਾਅ ਸਤਯੁਗ ਦਾ ਸਮਾਂ ਲੰਘ ਗਿਆ ਤੇ ਅੱਧ ਭਲੇ ਵਰਤਾਓ ਵਾਲੇ ਤ੍ਰੇਤੇ ਯੁੱਗ ਦਾ ਆਰੰਭ ਹੋਇਆ। ਨਾਰਦ ਦੀ ਤੀਵੀਂ ਕਲ ਸਭ ਦੇ ਸਿਰ ਚੜ੍ਹ ਕੇ ਨੱਚੀ ਤੇ ਕਲੇਸ਼ ਸਭ ਉੱਤੇ ਭਾਰੂ ਹੋ ਗਿਆ। ਇਸ ਬਲਦੀ ਵਿੱਚ ਤੇਲ ਪਾਉਣ ਲਈ ਨਾਰਦ ਨੇ ਆਪਣਾ ਡਮਰੂ ਵਜਾਇਆ। ਜਦ ਦੇਵਤਿਆਂ ਦਾ ਹੰਕਾਰ ਚੌਦਾਂ ਲੋਕਾਂ ਨੂੰ ਪਾਰ ਕਰ ਗਿਆ, ਤਦ ਅਕਾਲ ਪੁਰਖ ਜੀ ਨੇ ਇਸ ਹੰਕਾਰ ਨੂੰ ਤੋੜਨ ਲਈ ਮਹਿਖਾਸੁਰ ਤੇ ਸੁੰਭ ਜਿਹੇ ਦੈਂਤ ਪੈਦਾ ਕੀਤੇ। ਇਨ੍ਹਾਂ ਦੈਂਤਾਂ ਨੇ ਪਰਮਾਤਮਾ ਵੱਲੋਂ ਬਖਸ਼ੀ ਹੋਈ ਤਾਕਤ ਨਾਲ ਦੇਵਤਿਆਂ ਨੂੰ ਜਿੱਤ ਕੇ ਧਰਤੀ, ਆਕਾਸ਼ ਤੇ ਪਾਤਾਲ ਉੱਤੇ ਆਪਣੀ ਸੱਤਾ ਕਾਇਮ ਕਰ ਲਈ। ਮਹਿਖਾਸੁਰ ਨੇ ਆਪਣੇ ਆਪ ਨੂੰ ਸਭ ਤੋਂ ਵੱਡਾ ਯੋਧਾ ਹੋਣ ਦਾ ਐਲਾਨ ਕਰ ਦਿੱਤਾ ਤੇ ਉਸ ਦੇ ਸਿਰ ਉੱਤੇ ਮਹਾਨ ਰਾਜਿਆਂ ਵਾਂਗ ਛਤਰ ਝੂਲਣ ਲੱਗੇ। ਇੰਦਰ ਨੂੰ ਸਵਰਗਾਂ ਵਿੱਚੋਂ ਬਾਹਰ ਧੱਕ ਦਿੱਤਾ ਤੇ ਉਸਨੇ ਮਹਾਦੇਵ ਦੇ ਨਿਵਾਸ ਕੈਲਾਸ਼ ਉੱਤੇ ਜਾ ਸ਼ਰਨ ਲਈ। ਦੈਂਤਾਂ ਦੇ ਡਰ ਨੇ ਇੰਦਰ ਦੇ ਦਿਲ ਵਿੱਚ ਡਰਾਉਣੀ ਘਬਰਾਹਟ ਪੈਦਾ ਕਰ ਦਿੱਤੀ। ਇਸੇ ਡਰ ਤੋਂ ਮੁਕਤੀ ਲਈ ਇੰਦਰ ਚੱਲ ਕੇ ਦੁਰਗਾ ਕੋਲ ਆਇਆ। ਦੁਰਗਾ ਇਸ਼ਨਾਨ ਸੋਧਣ ਲਈ ਆਈ ਹੋਈ ਸੀ ਕਿ ਇੰਦਰ ਨੇ ਆਪਣੇ ਨਾਲ ਬੀਤੀ ਸਾਰੀ ਵਾਰਤਾ ਖੋਲ੍ਹ ਕੇ ਦੱਸੀ। ਹੇ ਮਾਤਾ, ਸਾਡੀ ਸੱਤਾ ਬਲਵਾਨ ਦੈਂਤਾਂ ਨੇ ਸਾਥੋਂ ਖੋਹ ਲਈ ਹੈ ਤੇ ਤਿੰਨਾਂ ਲੋਕਾਂ ਵਿੱਚ ਆਪਣੀ ਤਾਕਤ ਦਾ ਡੰਕਾ ਵਜਾ ਦਿੱਤਾ ਹੈ। ਸਾਰੇ ਦੇਵਤਿਆਂ ਨੂੰ ਕੱਢ ਕੇ ਸਵਰਗਾਂ ਵਿੱਚ ਬੈਠੇ ਦੈਂਤ ਖੁਸ਼ੀਆਂ ਵਿੱਚ ਵਾਜੇ ਵਜਾ ਰਹੇ ਨੇ। ਮਹਿਖਾਸੁਰ ਨੂੰ ਜਿੱਤਣਾ ਕਿਸੇ ਹਾਰੀ ਸਾਰੀ ਦਾ ਕੰਮ ਨਹੀਂ, ਇਸੇ ਲਈ ਅਸੀਂ ਸਭ ਦੇਵਤੇ ਤੁਹਾਡੀ ਸ਼ਰਨ ਵਿੱਚ ਆਏ ਹਾਂ। ਇੰਦਰ ਦੇ ਵੈਣਾਂ ਜਿਹੇ ਬੋਲ ਸੁਣ ਕੇ ਦੁਰਗਾ ਖਿੜਖਿੜਾ ਕੇ ਹੱਸਣ ਲੱਗ ਪਈ। ਉਸਨੇ ਰਾਖਸ਼ਾਂ ਦਾ ਨਾਸ ਕਰਨ ਵਾਲੇ ਆਪਣੇ ਸ਼ੇਰ ਨੂੰ ਆਵਾਜ਼ ਦਿੱਤੀ ਤੇ ਦੇਵਤਿਆਂ ਨੂੰ ਕਿਹਾ ਕਿ ਉਹ ਕਿਸੇ ਤਰ੍ਹਾਂ ਦਾ ਫਿਕਰ ਨਾ ਕਰਨ। ਸ਼ੇਰ ਉੱਤੇ ਸਵਾਰ ਹੋ ਕੇ ਦੁਰਗਾ ਰੋਹ ਵਿੱਚ ਆ ਗਈ ਤੇ ਰਾਖਸ਼ਾਂ ਦੇ ਸੰਘਾਰ ਲਈ ਚਾਲਾ ਪਾ ਦਿੱਤਾ। ਉਧਰੋਂ ਦੁਰਗਾ ਦੀ ਵੰਗਾਰ ਸੁਣ ਕੇ ਜੂਝਣ ਦੇ ਚਾਅ ਤੇ ਰੋਹ ਨਾਲ ਲਬਰੇਜ਼ ਰਾਖਸ਼ ਜੰਗ ਦੇ ਮੈਦਾਨ ਵਿੱਚ ਭੇੜ ਲਈ ਆਣ ਲੱਥੇ। ਉਹਨਾਂ ਦੀਆਂ ਤੇਗਾਂ ਤੇ ਬਰਛਿਆਂ ਦੀ ਚਮਕ ਅੱਗੇ ਸੂਰਜ ਵੀ ਫਿੱਕਾ ਪੈ ਰਿਹਾ ਸੀ। ਜੰਗੀ ਸਾਜ਼, ਢੋਲ, ਸ਼ੰਖ ਤੇ ਨਗਾਰੇ ਵੱਜਣੇ ਸ਼ੁਰੂ ਹੋ ਗਏ ਤੇ ਦੋਹੇਂ ਫੌਜਾਂ ਇੱਕ ਦੂਜੇ ਦੇ ਸਨਮੁਖ ਹੋ ਗਈਆਂ। ਤਲਵਾਰਾਂ ਤੇ ਸੰਜੋਆਂ ਜਿਹੇ ਫੌਲਾਦੀ ਬਸਤਰਾਂ ਨਾਲ ਸਜੇ ਰਾਖਸ਼ ਰੋਹ ਨਾਲ ਭਰੇ ਹੋਏ ਸਨ। ਪਿੱਠ ਉੱਤੇ ਵਾਰ ਕਰਨ ਦਾ ਉਹਨਾਂ ਨੂੰ ਕਦ ਆਦਤ ਸੀ, ਸੋ ਉਹਨਾਂ ਸਾਹਮਣੇ ਤੋਂ ਯੁੱਧ ਕਰਨ ਲੱਗੇ ਤੇ ਭੱਜਣ ਵਾਲੀ ਤਾਂ ਉਹਨਾਂ ਦੀ ਜਾਤ ਹੀ ਨਹੀਂ ਸੀ। ਰਣਤੱਤੇ ਵਿੱਚੋਂ ਇੱਕ ਪੈਰ ਵੀ ਪਿੱਛੇ ਧਰਨਾ ਉਹਨਾਂ ਦੀ ਸ਼ਾਨ ਦੇ ਖ਼ਿਲਾਫ਼ ਸੀ। ਜੰਗੀ ਮੈਦਾਨ ਵਿੱਚ ਯੋਧੇ ਸ਼ੇਰਾਂ ਵਾਂਗ ਦਹਾੜਨ ਲੱਗੇ।
ਸਤਲੁਜ ਅੱਧਾ ਪਾਰ ਕਰਕੇ ਸੁੱਖਾ ਸਿੰਘ ਨੇ ਪਠਾਨ ਨੂੰ ਲਲਕਾਰਿਆ, "ਮੇਰਾ ਯਕੀਨ ਹੈ ਕਿ ਤੂੰ ਆਪਣੇ ਘਰ ਵਾਲਿਆਂ ਨੂੰ ਤੇ ਬਾਕੀ ਸਾਥੀਆਂ ਨੂੰ ਆਖ਼ਰੀ ਫ਼ਤਿਹ ਬੁਲਾ ਕੇ ਆਇਆ ਹੋਵੇਂਗਾ। ਜੇ ਨਹੀਂ ਬੁਲਾਈ ਤਾਂ ਹੁਣ ਬੁਲਾ ਦੇ ਇੱਥੋਂ ਹੀ, ਕਿਉਂਕਿ ਹੁਣ ਜਿਉਂਦਾ ਪਰਤਣੋਂ ਤਾਂ ਤੂੰ ਰਿਹਾ।" ਸੁੱਖਾ ਸਿੰਘ ਦੇ ਬੋਲ ਸੁਣ ਕੇ ਪਠਾਣ ਕੰਬ ਗਿਆ। ਅਸਲ ਵਿੱਚ ਉਸਨੂੰ ਜਦ ਸੁੱਖਾ ਸਿੰਘ ਨੂੰ ਆਪਣੇ ਕਿਸੇ ਦਰਾਨੀ ਸਿਪਾਹੀ ਦੇ ਸੰਜੋਅ ਤੇ ਦਸਤਾਨੇ ਸਜਾ ਕੇ ਆਉਂਦੇ ਤੱਕਿਆ ਤਾਂ ਉਹ ਬਸਤਰ ਉਸਨੇ ਪਛਾਣ ਲਏ ਸਨ, ਸੋ ਥੋੜ੍ਹਾ ਘਾਬਰ ਤਾਂ ਉਹ ਗਿਆ ਸੀ। ਜੰਗਾਂ ਗੱਲਾਂ ਨਾਲ ਜਿੱਤੀਆਂ ਜਾਂਦੀਆਂ ਹੁੰਦੀਆਂ ਤਾਂ ਸਿਪਾਹੀਆਂ ਨੂੰ ਮੈਦਾਨ ਵਿੱਚ ਆਉਣ ਦੀ ਲੋੜ ਹੀ ਨਾ ਪੈਂਦੀ। ਪਰ ਉਸਦੇ ਬੋਲਾਂ ਤੋਂ ਭੋਰਾ ਵੀ ਘਬਰਾਹਟ ਜ਼ਾਹਰ ਨਹੀਂ ਹੋਣ ਦਿੱਤੀ। ਲੜਾਈ ਦੀ ਆਰੰਭਤਾ ਦਾ ਬਿਗਲ ਵੱਜਿਆ ਤੇ ਸੂਰਮਿਆਂ ਵਿੱਚ ਜੰਗ ਦਾ ਚਾਅ ਪੈਦਾ ਕਰਨ ਵਾਲੇ ਨਗਾਰਿਆਂ 'ਤੇ ਚੋਟ ਲੱਗੀ। ਯੋਧਿਆਂ ਦੇ ਨੇਜ਼ਿਆਂ 'ਤੇ ਬੱਧੀਆਂ ਝੰਡੀਆਂ ਝੂਲਣ ਲੱਗੀਆਂ ਤੇ ਦੋਹਾਂ ਧਿਰਾਂ ਦੇ ਨਿਸ਼ਾਨ ਲਿਸ਼ਕਾ ਮਾਰਨ ਲੱਗੇ। ਢੋਲਾਂ ਤੇ ਨਗਾਰਿਆਂ ਦੀ ਗੂੰਜ ਭਰੀ ਇਸ ਜੰਗੀ ਰੁੱਤ ਦੀ ਪੌਣ ਵਿੱਚ ਮਾਨੋ ਸੂਰਮੇ ਜਟਾਵਾਂ ਵਾਲੇ ਅਮਲੀਆਂ ਵਾਂਗ ਮਸਤੀ ਵਿੱਚ ਝੂਮ ਰਹੇ ਸਨ। ਜੰਗੀ ਮੈਦਾਨ ਦੇ ਇਸ ਭਿਆਨਕ ਤੇ ਡਰਾਉਣੇ ਨਾਦ ਵਿੱਚ ਦੁਰਗਾ ਅਤੇ ਦੈਂਤ ਯੁੱਧ ਲਈ ਜੁਟ ਗਏ। ਨੇਜ਼ਿਆਂ ਵਿੱਚ ਪਰੋਤੇ ਹੋਏ ਸੂਰਮਿਆਂ ਦੇ ਸਿਰ ਟਾਹਣੀਆਂ ਨਾਲ ਲੱਗੇ ਔਲਿਆਂ ਵਾਂਗ ਜਾਪ ਰਹੇ ਸਨ। ਤਲਵਾਰਾਂ ਦੇ ਫੱਟਾਂ ਨੇ ਕਈਆਂ ਦੀ ਹਾਲਤ ਉਹਨਾਂ ਬੌਰਿਆਂ ਜਿਹੀ ਕਰ ਦਿੱਤੀ ਸੀ, ਜੋ ਸ਼ਰਾਬ ਦੇ ਨਸ਼ੇ ਵਿੱਚ ਧਰਤੀ 'ਤੇ ਲੋਟ-ਪੋਟ ਹੋ ਕੇ ਲਿਟਦੇ ਹਨ। ਕਈਆਂ ਨੂੰ ਝਾੜਾਂ ਵਿੱਚੋਂ ਇੰਜ ਲੱਭ-ਲੱਭ ਕੇ ਮਾਰਿਆ ਜਾ ਰਿਹਾ ਸੀ, ਜਿਵੇਂ ਨਿਆਰੀਏ ਰੇਤ ਵਿੱਚੋਂ ਸੋਨਾ ਲੱਭਦੇ ਹਨ। ਗਦਾ, ਤ੍ਰਿਸ਼ੂਲ ਤੇ ਬਰਛੀਆਂ ਤੂਫ਼ਾਨਾਂ ਦੀ ਤੇਜ਼ੀ ਨਾਲ ਚੱਲ ਰਹੀਆਂ ਸਨ। ਸ਼ਸਤਰਾਂ ਦੇ ਵਾਰ ਖਾ ਕੇ ਯੋਧੇ ਇੰਜ ਡਿੱਗ ਰਹੇ ਸਨ, ਜਿਵੇਂ ਕਾਲੇ ਨਾਗਾਂ ਦੇ ਡੰਗੇ ਹੋਣ। ਰੋਹ ਪਰੋਤੇ ਵੀਰ ਮਰਦੇ ਜਾ ਰਹੇ ਸਨ ਤੇ ਇਹੀ ਨੂੰ ਇਹੀ ਉਹਨਾਂ ਨੂੰ ਆਉਂਦਾ ਸੀ। ਕ੍ਰੋਧ ਵਿੱਚ ਪ੍ਰਚੰਡ ਹੋਈ ਚੰਡੀ ਨੂੰ ਦੇਖ ਕੇ ਰਣ-ਭੂਮੀ ਵਿੱਚ ਦੈਂਤਾਂ ਦੇ ਨਗਾਰੇ ਗੂੰਜਣ ਲੱਗੇ। ਰੋਹ ਨਾਲ ਭਰੇ ਹੋਏ ਰਾਖਸ਼ ਚੌਹਾਂ ਪਾਸਿਆਂ ਤੋਂ ਦੁਰਗਾ ਵੱਲ ਵਧੇ। ਆਪਣੇ ਹੱਥਾਂ ਵਿੱਚ ਤਲਵਾਰਾਂ ਲੈ ਕੇ ਉਹ ਰਣ ਵਿੱਚ ਕਰੜੀ ਟੱਕਰ ਦੇ ਰਹੇ ਹਨ। ਇਹੀ ਇਹਨਾਂ ਦੀ ਪਛਾਣ ਹੈ ਕਿ ਇਹ ਰਣ ਮੈਦਾਨ ਵਿੱਚੋਂ ਕਦੇ ਵੀ ਭੱਜਦੇ ਨਹੀਂ। ਦਿਲ ਵਿੱਚ ਕਚੀਚੀਆਂ ਲੈ ਕੇ ਮਾਰੋ ਮਾਰ ਦੇ ਹੋਕੇ ਦੇ ਰਹੇ ਹਨ। ਪ੍ਰਚੰਡ ਹੋਈ ਚੰਡੀ ਨੇ ਰਣ ਭੂਮੀ ਵਿੱਚ ਸੂਰਮਿਆਂ ਦੇ ਆਹੂ ਲਾਹ ਦਿੱਤੇ। ਮਰ ਕੇ ਡਿੱਗਦੇ ਹੋਏ ਯੋਧੇ ਇੰਜ ਪ੍ਰਤੀਤ ਹੋ ਰਹੇ ਹਨ, ਜਿਵੇਂ ਅਸਮਾਨੀ ਬਿਜਲੀ ਵੱਡੇ-ਵੱਡੇ ਮੁਨਾਰਿਆਂ ਨੂੰ ਸਿਰ ਭਾਰ ਧਰਤੀ 'ਤੇ ਡੇਗਦੀ ਹੈ।
ਨਗਾਰਿਆਂ 'ਤੇ ਚੋਟ ਪਈ ਤੇ ਦੋਹਾਂ ਧਿਰਾਂ ਦਾ ਮੁਕਾਬਲਾ ਸ਼ੁਰੂ ਹੋਇਆ। ਦੇਵੀ ਨੇ ਹੱਥ ਫੜੀ ਲੋਹੇ ਦੀ ਫੌਲਾਦੀ ਤਲਵਾਰ ਨੂੰ ਹਵਾ ਵਿੱਚ ਘੁਮਾਇਆ। ਇਹੋ ਘੁੰਮਦੀ ਹੋਈ ਤਲਵਾਰ ਦੁਰਗਾ ਨੇ ਮਹਿਖਾਸੁਰ ਦੇ ਢਿੱਡ ਵਿੱਚ ਧਸਾ ਦਿੱਤੀ। ਗੁਰਦੇ, ਆਂਦਰਾਂ ਤੇ ਪਸਲੀਆਂ ਦੀ ਖੁਰਾਕ ਖਾ ਕੇ ਤਲਵਾਰ ਮਹਿਖਾਸੁਰ ਦੇ ਢਿੱਡ ਵਿੱਚੋਂ ਬਾਹਰ ਨਿਕਲੀ। ਇਸ ਤਲਵਾਰ ਦੀ ਸੋਭਾ ਜੈਸੀ ਮੇਰੇ ਦਿਲ ਵਿੱਚ ਆਈ, ਮੈਂ ਉਹੀ ਸੁਣਾ ਰਿਹਾ ਹਾਂ। ਅਸਲ ਵਿੱਚ ਇਹ ਤਲਵਾਰ ਹੈ ਹੀ ਨਹੀਂ ਸੀ, ਇਹ ਤਾਂ ਮਾਨੋ ਬੋਦੀ ਵਾਲੇ ਤਾਰੇ ਧੂਮਕੇਤ ਦੀ ਬੋਦੀ ਸੀ। ਸ਼ੇਰਾਂ ਨੂੰ ਸਹੇ ਸਮਝਣ ਦੀ ਭੁੱਲ ਤਾਂ ਤੁਸੀਂ ਕੀਤੀ ਹੈ ਪਠਾਨ ਸਾਹਬ। ਹੁਣ ਕਬਰ ਤਾਂ ਤੁਹਾਡੀ ਇੱਥੇ ਦਰਿਆ ਵਿੱਚ ਹੀ ਬਣੇਗੀ। ਕਹਿੰਦਿਆਂ ਸੁੱਖਾ ਸਿੰਘ ਦੀ ਮਿਆਨ ਵਿੱਚੋਂ ਸਰਰਰ ਦੀ ਆਵਾਜ਼ ਆਈ। ਤੇ ਮੈਂ ਕਿਹੜਾ ਬੱਕਰੀਆਂ ਦੇ ਵੱਗ ਵਿੱਚੋਂ ਆਇਆ ਹਾਂ? ਬਘਿਆੜ ਆਂ ਅਸੀਂ ਸਾਰੇ ਦੇ ਸਾਰੇ। ਤੂੰ ਗੱਲਾਂ ਛੱਡ ਤੇ ਵਾਰ ਕਰ। ਭੇਡੂ ਹੋਣਗੇ ਜੋ ਬਘਿਆੜਾਂ ਦਾ ਭੈ ਮੰਨ ਜਾਂਦੇ ਨੇ। ਸ਼ੇਰ ਤਾਂ ਬਘਿਆੜਾਂ ਦੇ ਝੁੰਡ ਅੱਗੇ ਮੜਕ ਨਾਲ ਲੰਘਦੇ ਹੈ। ਕਹਿੰਦਾ ਹੋਇਆ ਭਾਈ ਸੁੱਖਾ ਸਿੰਘ ਅੱਗੇ ਵਧਿਆ। ਤੇ ਅੱਜ ਆਪਾਂ ਸੋਲ੍ਹਵਾਂ ਭਾਗ ਦਾ ਪਹਿਲਾ ਹਿੱਸਾ ਪੜ੍ਹ ਲਿਆ ਹੈ। ਅਗਲੀ ਵਾਰੀ ਆਪਾਂ ਸੋਲ੍ਹਵਾਂ ਭਾਗ ਮੁਕਾ ਦਿਆਂਗੇ। ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ, ਜ਼ਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।